ਲਓ ਜੀ, ਆਹ ਹਾਲਾਤ ਨੇ ਖੇੜੀ ਦੇ। ਖੇੜੀ ਪਿੰਡ ਦੇ ਹਾਲਾਤ, ਬਾੜਿਆਂ 'ਚ ਪਾਣੀ, ਘਰਾਂ 'ਚ ਪਾਣੀ, ਫਸਲਾਂ ਤਬਾਹ ਹੋ ਗਈਆਂ। ਆਹ ਦੇਖੋ ਹਾਲ ਕਿੱਦਾਂ, ਮਸ਼ੀਨਾਂ ਡੁੱਬ ਗਈਆਂ ਕੁਤਰੇ ਵਾਲੀਆਂ। ਹਾਲਾਤ ਦੇਖ ਲਓ, ਆਹ ਪੱਟ ਪੱਟ ਪਾਣੀ ਹੈ ਇਹ ਖੇਤਾਂ ਘਰਾਂ ਦੇ ਵਿੱਚ, ਬਾੜਿਆਂ 'ਚ। ਆਹ ਦੇਖੋ ਕਿਆ ਹਾਲਾਤ ਹੈ, ਲੋਕਾਂ ਨੂੰ ਪਸ਼ੂ ਬੰਨ੍ਹਣ ਨੂੰ ਪਰੇਸ਼ਾਨੀ ਹੈ। ਆਹ ਸੜਕਾਂ 'ਚ ਖਾਰ ਪੈ ਗਈ, ਸੜਕਾਂ ਟੁੱਟ ਗਈਆਂ। ਜਿੰਨੇ ਥੱਲੜੇ ਘਰ ਆ ਖੇੜੀ ਦੇ, ਸਾਰਿਆਂ ਦਾ ਹਾਲਾਤ ਖਰਾਬ ਹੋ ਗਏ।
ਪਿੰਡ ਇਸ ਵਕਤ ਖੇੜੀ ਚੰਦਪੁਰ ਰੋਡ ਤੇ ਖੜ੍ਹੇ ਆ ਜੀ। ਜਿਸ ਤਰ੍ਹਾਂ ਪਿੰਡਾਂ ਵਾਲਿਆਂ ਦਾ ਫੋਨ ਆਇਆ ਸੀ, ਇਸ ਤੋਂ ਪਹਿਲਾਂ ਚਨੋਲੀ ਗਏ ਸੀਗੇ। ਜਿਹੜਾ ਸੁਆਂ ਦੇ ਵਿੱਚੋਂ ਪਾਣੀ ਕਾਫੀ ਤਾਦਾਦ ਦੇ ਵਿੱਚ ਆਇਆ, ਭਾਖੜੇ ਵਾਲੇ ਨੇ ਤਾਂ ਨਹੀਂ ਮਾਰ ਕੀਤੀ ਸਾਡੇ ਇਲਾਕੇ ਦੇ ਵਿੱਚ, ਪਰ ਜਿਹੜਾ ਸੁਆਂ ਚੋਂ ਆਇਆ, ਉਹ ਪਾਣੀ ਦੇ ਨਾਲ ਆਹ ਖੇੜੀ ਚੰਦਪੁਰ ਦੇ ਵਿਚਕਾਰਲੀਆਂ ਜ਼ਮੀਨਾਂ ਦੀਆਂ ਮੱਕੀਆਂ ਵਿੱਚ ਬਹੁਤ ਜ਼ਿਆਦਾ ਪਾਣੀ ਖੜ੍ਹ ਗਿਆ ਆ ਕੇ, ਉਹ ਫਸਲਾਂ ਦਾ ਨੁਕਸਾਨ ਵੀ ਹੋਇਆ। ਇਸੀ ਪ੍ਰਕਾਰ ਦੇ ਨਾਲ ਇੱਥੇ ਜਿਹੜੇ ਖੇੜੀ ਪਿੰਡ ਦੇ ਕੁਝ ਬਾੜਿਆਂ ਦੇ ਵਿੱਚ ਪਾਣੀ ਗਿਆ ਔਰ ਚਨੋਲੀ ਹੇਠਲੇ ਪਾਸੇ ਵਾਲੇ ਇੱਕ ਦੋ ਮਕਾਨਾਂ ਵੱਲ ਪਾਣੀ ਗਿਆ ਤਾਂ ਗਲੀਆਂ 'ਚ ਪਾਣੀ ਆ ਗਿਆ ਤਾ ਥੱਲੜੀਆਂ ਨੀਵੀਆਂ 'ਚ। ਪਰ ਫਿਲਹਾਲ ਜਾਨ ਮਾਲ ਦੀ ਰਾਖੀ ਹੈ। ਸੋ ਪਿੰਡ ਚਨੋਲੀ ਵਾਲਿਆਂ ਨੇ ਇਹ ਮੰਗ ਰੱਖੀ ਵੀ ਸਾਡਾ ਜਿਹੜਾ ਇੱਕ ਨਾਲਾ ਹੈ ਜੀ, ਉਹਨੂੰ ਖੁੱਲ੍ਹਾ ਔਰ ਸਾਫ਼ ਕਰਾਇਆ ਜਾਵੇ ਤਾਂ ਕਿ ਜਿਹੜਾ ਬੰਨ੍ਹ ਨਾ ਬਣੇ, ਪਾਣੀ ਨਿਕਲ ਜਾਵੇ। ਦੂਜਾ ਮੇਰਾ ਇੱਕ ਨਿੱਜੀ ਤਜਰਬਾ, ਮੈਂ ਬਹੁਤ ਲੰਬੇ ਸਮੇਂ ਤੋਂ ਇਸ ਫੀਲਡ ਦੇ ਵਿੱਚ ਕੰਮ ਕਰਦਾ ਰਿਹਾ ਔਰ ਜਿਹੜਾ ਬਸੀ ਵਾਲਾ ਸ਼ਮਸ਼ਾਨ ਘਾਟ ਹੈ, ਜਿੱਥੇ 8-10 ਪਿੰਡਾਂ ਦੇ ਲੋਕ ਆਉਂਦੇ ਹੈ ਅੰਤਿਮ ਸੰਸਕਾਰ, ਦਾਹ ਸੰਸਕਾਰ ਕਰਨ ਆਪਣੇ ਪੂਰੇ ਹੋਏ ਬੰਦਿਆਂ ਦਾ, ਉੱਥੇ ਸੜਕ ਤੋਂ ਆਰ ਪਾਰ ਪਾਣੀ ਕਈ ਵਾਰ ਆਰ ਪਾਰ ਹੋ ਜਾਂਦਾ। ਉੱਥੇ ਸਾਨੂੰ ਲੋੜ ਹੈ ਇੱਕ ਪਿੱਲਰ ਟਾਈਪ ਛੋਟਾ ਮਿੰਨੀ ਪੁਲ ਕਹਿ ਲਓ, 10 ਫੁੱਟ, 7 ਫੁੱਟ, ਤਾਂ ਕਿ ਉਹ ਕਦੀ ਵੀ ਫਿਰ ਰੋਡ ਕਿਸੇ ਵੀ ਹਾਲਾਤ ਦੇ ਵਿੱਚ ਬੰਦ ਨਹੀਂ ਹੋਵੇਗਾ। ਅੱਗੇ ਸਤਲੁਜ ਦਾ ਸਰਾਂ ਪੱਤਣ ਦਾ ਪੁਲ ਹੈ, ਸਪੋਰਟ ਮਿਲ ਜਾਣੀ, ਫਿਰ ਅੱਗੇ ਅਸੀਂ ਹਿਮਾਚਲ ਨਾਲ ਲੱਗ ਜਾਂਦੇ ਵਾਇਆ ਕੀਰਤਪੁਰ। ਸੋ ਇਹ ਖੇੜੀ ਪਿੰਡ ਦੇ ਹਾਲਾਤ ਹੈ ਜੀ। ਇਸ ਵਕਤ ਪ੍ਰਸ਼ਾਸਨ ਨਾਲ ਵੀ ਮੇਰਾ ਰਾਬਤਾ ਹੋਇਆ, ਗੁਰਪ੍ਰੀਤ ਸਿੰਘ ਹੋਰਾਂ ਦੇ ਫੋਨ ਆਏ, ਉਹ ਕਹਿੰਦੇ ਜੀ ਕੋਈ ਲੋੜ ਹੈ, ਅਸੀਂ ਲੱਗੇ ਹੋਏ ਹਾਂ। ਬੁਰਜ ਸਾਈਡ ਸਾਡਾ ਸਾਰਾ ਸਟਾਫ ਗਿਆ ਹੈ ਤੇ ਇੱਧਰ ਦੀਆਂ ਜਾਣਕਾਰੀ ਵੀ ਉਹਨਾਂ ਨੂੰ ਭੇਜ ਦਿੱਤੀਆਂ ਹੈ। ਸੋ ਲੱਗੇ ਹੋਏ ਆ ਜੀ, ਰਾਤ ਦਾ ਟਾਈਮ ਹੈ 11-12 ਵਜੇ ਦਾ। ਜਿੱਥੇ ਜਿੱਥੇ ਫੋਨ ਆਂਦਾ ਉੱਥੇ ਖੜ੍ਹੇ ਆ। ਤੁਸੀਂ ਕਿਸੇ ਨੂੰ ਵੀ ਬੇਝਿਜਕ ਹੋ ਕੇ ਜਦ ਮਰਜ਼ੀ ਫੋਨ ਕਰੋ, ਸਾਡੀ ਸਾਰੀ ਟੀਮ ਤਿਆਰ ਹੈ। ਸਤਿ ਸ਼੍ਰੀ ਅਕਾਲ। ਤੁਸੀਂ ਬੋਲ ਕੇ ਦੱਸ ਦਿਓ ਜੀ, ਦੱਸਣਾ ਕੁਛ ਮਾੜਾ ਜਿਹਾ ਕਿਆ ਸਰਕਾਰ ਖਿਲਾਫ। ਤੇ ਤੁਸੀਂ ਪ੍ਰਬੰਧ ਪਤਾ ਨਹੀਂ ਕਦ ਕਰਨਾ ਕਿ ਕਦ ਨਹੀਂ ਕਰਨਾ, ਲੋਕ ਤੰਗ ਹੈ। ਚਾਬੀ ਮੈਂ ਪਾਈ, ਉਸ ਤੋਂ ਬਾਅਦ ਲਾਈਟ ਨਹੀਂ ਗਈ। ਇਸ ਕਰਕੇ ਆਪਾਂ ਵਿਰੋਧ ਵੀ ਨਹੀਂ ਕੀਤਾ। ਨਹੀਂ, ਵਿਰੋਧ ਤਾਂ ਆਹੀ ਹੈ, ਲੋਕ ਖੜ੍ਹੇ ਆ, ਵਿਰੋਧ ਕਰ ਦਿੰਦੇ ਆ। ਤਾਂ ਕਹਿਣ ਦਾ ਮਤਲਬ ਸਰਕਾਰ ਨੂੰ ਉਹਨਾਂ ਦੀਆਂ ਵੀ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ, ਤਾਂ ਕਿ ਅਗਲੇ ਵੀ ਦਿਨ ਰਾਤ ਡਟੇ ਰਹਿਣ। ਠੀਕ ਹੈ, ਮੁਲਾਜ਼ਮ ਹੀ ਹੈ ਨਹੀਂ ਜੀ, ਤੇ ਕਿਆ ਕਰੋਗੇ? ਤੋ ਇਹ ਮੈਂ ਵੀ ਅਪੀਲ ਕਰੂੰਗਾ ਵੀਡੀਓ ਰਾਹੀਂ ਵੀ ਬਿਜਲੀ ਮਹਿਕਮੇ ਵਾਲਿਆਂ ਨੂੰ, ਠੀਕ ਹੈ ਭਾਈ, ਤੁਹਾਡਾ ਜਿਹੜਾ ਰੇੜਕਾ ਸਰਕਾਰ ਨਾਲ ਉਹ ਚੱਲਦਾ ਚੱਲੀ ਜਾਵੇ, ਪਰ ਆਹ ਹੁਣ ਜਿਹੜੇ ਦਿਨ ਜਿਹੜਾ ਕਿ ਉੱਦਾਂ ਦੇ ਆ।
ਇਹ ਤਾਂ ਲਾਈਟ ਚਾਹੀਦੀ।
ਹਾਂ, ਲਾਈਟ ਚਾਹੀਦੀ, ਲਾਈਟ ਕੱਟ ਨਾ ਹੋਵੇ, ਐਮਰਜੈਂਸੀ ਦੀ ਤਰ੍ਹਾਂ ਲਓ। ਤੁਹਾਡਾ ਬੜਾ ਧੰਨਵਾਦ ਹੋਊਗਾ।
ਕਾਰਨ ਪਤਾ ਜੀ ਕਿਆ, ਵਾਰੀ ਵੇਲੇ ਸੱਪੇ ਹੁੰਦੇ, ਮਤਲਬ ਹੁਣ ਜਿੱਦਾਂ ਅਸੀਂ ਘੁੰਮਦੇ ਆ, ਬਿਲਕੁਲ। ਸੱਪੇ ਤਾਂ ਅਸੀਂ ਉੱਥੇ ਮਾਰਿਆ, ਹੁਣ ਦੀ ਉਹ ਗੱਲ ਹੈ ਕਿ ਸਾਡੇ ਘਰ ਉੱਧਰ ਤੇ ਅਸੀਂ ਉੱਧਰ।
ਕੀੜੇ ਕੰਡੇ ਬਹੁਤ ਆ, ਪਿਛਲੀ ਵਾਰੀ ਮੰਤਰੀ ਦੇ ਲਾਗੇ ਦਾ ਅਸੀਂ ਦਰਿਆ 'ਚ ਘੁੰਮਦੇ ਸੀ।
ਬਹੁਤ ਹਾਲ ਖਰਾਬ ਹੈ।
ਠੀਕ ਹੈ।
ਠੀਕ ਹੈ, ਨਹੀਂ, ਚਾਹ ਪਾਣੀ। ਆ ਨਿਆਣੇ ਦੇਖੀ, ਟੌਫੀ ਹੈਗੀ, ਟੌਫੀ ਦੇ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਅਸੀਂ ਖੇੜੀ ਪਿੰਡ ਤੋਂ ਬੋਲ ਰਹੇ ਹਾਂ ਜੀ। ਖੇੜੀ ਪਿੰਡ ਦੇ ਹਾਲਾਤ ਤਕਰੀਬਨ ਪਾਣੀ ਨੇ ਬੜਾ ਨੁਕਸਾਨ ਕੀਤਾ। ਤਕਰੀਬਨ ਸਾਡੇ ਏਰੀਆ ਦੀ ਜਿੰਨੀ ਫਸਲ ਹੈ, ਉਹ ਬਿਲਕੁਲ ਬਰਬਾਦ ਹੋ ਗਈ। ਕੁਛ ਬਾੜਿਆਂ ਦੇ ਵੀ ਨੁਕਸਾਨ ਹੋਏ ਸਾਡੇ ਪਿੰਡ 'ਚ। ਵੈਸੇ ਮਕਾਨਾਂ ਦਾ ਬਿਲਕੁਲ ਬਚਾਅ ਰਿਹਾ, ਮਾਲ ਪਸ਼ੂ ਦਾ ਵੀ ਬਿਲਕੁਲ ਬਚਾਅ ਰਿਹਾ। ਇਹ 'ਚ ਫਸਲਾਂ ਦਾ ਜ਼ਰੂਰ ਨੁਕਸਾਨ ਹੈ ਤੇ ਥੋੜ੍ਹਾ ਜਿਹਾ ਬਾੜਿਆਂ ਦਾ ਨੁਕਸਾਨ ਜ਼ਰੂਰ ਹੈ ਲੋਕਾਂ ਦਾ। ਬਾਕੀ ਸਭ ਠੀਕ ਹੈ। ਸਤਿ ਸ਼੍ਰੀ ਅਕਾਲ ਜੀ।